ਪਾਤਸ਼ਾਹ ਦੇ ਉੱਤੇ ਫੌਜਾਂ ਲੈ ਕੇ ਚੜ੍ਹਦੇ ਰਹੇ।
ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ, ਆਹ ਵੀਡੀਓ ਅਖੀਰ ਤੱਕ ਜਰੂਰ ਸੁਣਿਓ।
ਸੋ ਅਹਿਸਾਨ ਫਰਾਮੋਸ਼ੀ ਜਿਹੜੀ ਹੈ ਇਹ ਬੜੀ ਪੁਰਾਣੀ ਹੈ। ਮੇਰੀ ਆਦਤ ਨਹੀਂ ਮੈਂ ਵਲ ਵਲਿੰਗ ਪਾ ਕੇ ਗੱਲਾਂ ਕਰਾਂ ਤੇ ਮੈਂ ਕਹਾਂ ਵੀ ਨਹੀਂ ਜੀ ਸਾਰੇ ਬੰਦੇ ਚੰਗੇ ਹੁੰਦੇ ਆ, ਕੋਈ ਵਿੱਚੋਂ ਇੱਕ ਅੱਧਾ ਮਾੜਾ ਹੁੰਦਾ। ਪਰ ਜਿੱਦਣ ਦਿੱਲੀ 'ਚ ਸਿੱਖਾਂ ਦੀ ਨਸਲਕੁਸ਼ੀ ਹੁੰਦੀ ਹੈ, ਇੱਕ ਗੱਲ ਚੇਤਾ ਰੱਖੋ, ਹਜ਼ਾਰਾਂ ਸਿੱਖ ਮਾਰੇ ਗਏ ਨੇ, ਹਜ਼ਾਰਾਂ ਦੇ ਗਲਾਂ 'ਚ ਟਾਇਰ ਪਾਏ, ਹਜ਼ਾਰਾਂ ਬੇਪਤੀਆਂ ਹੋਈਆਂ, ਘਰ ਫੂਕੇ, ਕਾਰੋਬਾਰ ਤਬਾਹ ਕਰ ਦਿੱਤੇ
ਵਾਹਿਗੁਰੂ ਵਾਹਿਗੁਰੂ।
ਤਿੰਨਾਂ ਦਿਨਾਂ ਦੇ ਵਿੱਚ। ਤੇ ਇੱਕ ਦੋ ਹਫ਼ਤੇ ਬਾਅਦ ਵੋਟਾਂ ਪੈਂਦੀਆਂ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਰਾਜੀਵ ਗਾਂਧੀ ਨੂੰ ਇੰਨੀ ਕੁ ਵੋਟ ਪੈ ਜਾਂਦੀ ਹੈ ਜਿਹੜੀ ਇਤਿਹਾਸ 'ਚ ਅਜੇ ਤੱਕ ਮੋਦੀ ਨੂੰ ਵੀ ਨਹੀਂ ਪਈ ਤੇ ਨਾ ਕਿਸੇ ਹੋਰ ਬੰਦੇ ਨੂੰ ਪਈ। ਸੋ ਇਹਦਾ ਅਰਥ ਇਹ ਹੈ ਵੀ ਜਦੋਂ ਸਿੱਖਾਂ ਨੂੰ ਕੁੱਟ ਪੈਂਦੀ ਹੈ ਉਦੋਂ ਬਹੁ ਗਿਣਤੀ ਖੁਸ਼ ਹੋ ਕੇ ਠਹਾਕੇ ਮਾਰਦੀ ਹੈ ਵੀ ਚੰਗਾ ਹੋਇਆ ਸਿੱਖਾਂ ਨੂੰ ਕੁੱਟ ਪਈ।
ਬਿਲਕੁਲ ਸਹੀ ਗੱਲ ਆ।
ਜਦੋਂ ਸਿੱਖ ਦੀ ਪੱਗ ਲੱਥਦੀ ਹੈ ਤੇ ਉਦੋਂ ਅੰਦਰੋਂ ਅੰਦਰੀ ਸਾਰਿਆਂ ਨੂੰ ਖੁਸ਼ੀ ਹੋਣ ਲੱਗ ਪੈਂਦੀ ਵੀ ਚੰਗਾ ਹੋਇਆ ਸਿੱਖ ਦੀ ਪੱਗ ਲੱਥੀ।
ਜਮਾਂ ਸੌ ਪਰਸੈਂਟ ਸੱਚ ਬੋਲ ਆ ਭਾਈ ਸਾਹਿਬ ਦੇ।
ਸੋ ਇਹ ਮੰਨ ਲਓ ਆਪਣੇ ਦਿਮਾਗ ਦੇ ਵਿੱਚ, ਤੁਸੀਂ ਸੌ।